ਮੰਡਾ ਘਰ ਦੇ ਵਿੱਚ ਹੌਸ ਰੈਸਟ ਕੀਤਾ ਗਿਆ ਇਹ ਡੀਐਸਪੀ ਤੇ ਐਸਐਸਓ ਮਰੰਡਾ ਚੰਕੌਰ ਸਾਹਿਬ ਇਹਨਾਂ ਨੇ ਇਹਨਾਂ ਦੀ ਡਿਊਟੀ ਲੱਗੀ ਹੈ ਤੇ ਘਰ ਦੇ ਵਿੱਚ ਹੌਸ ਰੈਸਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਕਿੰਨੀ ਕਿ ਦਿਨ ਰੋਕੋਗੇ ਜਿਹੜੀ ਕੱਖਾਂ ਦੇ ਵਿੱਚ ਅੱਗ ਹੈ ਉਹ ਬਹੁਤੀ ਦਿਨ ਰੁਕਦੀ ਨਹੀਂ ਹੁੰਦੀ ਤੇ ਅੱਗ ਨੇ ਪੜਗਣਾਈ ਪੜਗਣਾ ਹੈ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਊ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਇਹ ਨਿਊ ਦੇ ਮਹਿੰਗੇ ਪੈਣੇ ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ ਇਹ ਗੱਲ ਸਮਝ ਲਓ ਚੰਦਾ ਪਰ ਆਪ ਨੂੰ ਵਾਦਾ ਪੰਜਾਬ ਤੁਹਾਨੂੰ ਦਿੱਤਾ ਗਿਆ ਸੀ ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਦਿੱਤੇ ਹੋਏ ਐ ਕਿ ਇੱਕ ਸਾਬਕਾ ਮੁੱਖ ਮੰਤਰੀ ਸਾਹਿਬ ਦਾ ਮੰਤਰੀ ਸਾਹਿਬ ਦਾ ਆਪੋਜੀਸ਼ਨ ਲੀਡਰ ਜੇ ਇੱਥੇ ਸੇਫ ਨਹੀਂ ਐ ਉਸਨੂੰ ਹੌਸ ਰੈਸਟ ਕੀਤਾ ਜਾ ਸਕਦਾ ਤਾਂ ਆਮ ਲੋਕਾਂ ਦੀ ਕੀ ਹਾਲਾਤ ਹੋਣਗੇ ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂ ਧੂ ਕੇ ਚੌਂਕਾ ਤੇ ਕੁੱਟ ਕੇ ਵਾਪਸ ਮੋੜ ਰਹੇ ਹੋ ਲੇਕਿਨ ਇਹ ਕੋਈ ਬਸਾਂ ਵਿੱਚ ਲਿਆਦੇ ਹੋਏ ਭੀੜ ਨਹੀਂ ਐ ਇਹ ਲੋਕ ਪਹਿਲੇ ਦਿਨ ਵੀ ਆਪ ਮੁਹਾਰੇ ਆਏ ਸੀ ਅੱਜ ਵੀ ਆਪ ਮੁਹਾਰੇ ਆ ਰਹੇ ਆ ਸਾਡੇ ਬੋਲ ਪਗਾਰੇ ਲੋਕ ਅਰੁਣਾ ਲੋਕਾਂ ਦੀ ਮਦਦ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ ਸਰਕਾਰ ਦੀ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ ਉਸ ਆਵਾਜ਼ ਨੂੰ ਦਵਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾ ਜੋਈਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਗਾ ਰਹੇ ਹੋ ਇਹ ਤੁਹਾਡੀਆਂ ਚਲਣੀਆਂ ਨਹੀਂ ਜੇ ਮੁਗਲਾਂ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿਣ ਨਹੀਂ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣ-ਐਲਾਨੀ ਐਮਰਜੈਂਸੀ ਲਗਾਈ ਹੈ ਇਹ ਵੀ ਨਹੀਂ ਰਹਿਣੀ ਇਹਨਾਂ ਨੂੰ ਬੰਦ ਕਰ ਲੋ ਨਹੀਂ ਤਾਂ ਲੋਕਾਂ ਨੇ ਪਿੰਡਾਂ 'ਚ ਤੁਹਾਨੂੰ ਬੜਿਆਂ ਨੂੰ ਖੁੱਟਣਾ ਹੈ ਔਰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਪਿੰਡਾਂ ਦੇ ਲੋਕਾਂ ਨੂੰ ਕਿ ਜਦ ਵੀ ਇਹਨਾਂ ਦਾ ਲੀਡਰ ਆਉਂਦਾ ਹੈ ਉਹਨੂੰ ਪੁੱਛੋ ਕਿ ਆ ਜਿਹੜੀ ਹੌਸ ਰੈਸਟ ਕੀਤੀ ਹੋਈ ਐ ਆ ਜਿਹੜੀ ਸੰਗਰੂਰ ਦੇ ਵਿੱਚ ਤਾਨਾ ਦੇਣ ਨਹੀਂ ਦੇ ਰਹੇ ਉਸ ਤੁਸੀਂ ਕਿਉਂ ਕਰ ਰਹੇ ਇਹਨਾਂ ਦੇ ਪਾਥੀਆਂ ਪੈਣੀਆ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਜੀ ਸਾਨੂੰ ਦਾ ਘਰ ਚ ਰੋਕ ਲਿਆ ਤੁਸੀਂ ਘਰ ਤੇ ਆਪ ਬਾਹਰ ਨਿਕਲ ਕੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫਿਰ ਤੁਹਾਨੂੰ ਪਤਾ ਲੱਗੇਗਾ ਜੇ ਪਾਥੀਆਂ ਨਾ ਪਈਆਂ ਤਾਂ ਚਰਨੀ ਚਰਨੀ ਨਾ ਕਿਉ ਜੇ ਤੁਹਾਨੂੰ ਲੋਕਾਂ ਨੇ ਡਰੇ ਨਾ ਮਾਰੇ ਸਾਚਾਰਜੀ ਚੰਨੀ ਦਾ ਕਿਉਂ ਆਉ ਜਰਾ ਕਰ ਲੋਕਾਂ ਦੇ ਵਿੱਚ ਇਕੱਲੇ ਮੈਂ ਇਕੱਲਾ ਨਿਕੜਦਾ ਹਾਂ ਤੁਸੀਂ ਰੋਕਦੇ ਹੋ ਆ ਪੁਲਿਸ ਲਗਾਤੀ ਹੈ ਮੇਰਾ ਕਾਰ ਚਾਰੇ ਪਾਸੇ ਦੇ ਘੇਰ ਲਿਆ ਖਰੜ ਤੇ ਆਇਆ ਤਾਂ ਚੌਂਕਦੇ ਰਹੇ ਸੀ ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ ਇਹ ਚੰਨਾ ਕੋਈ ਨਹੀਂ ਕੰਮ ਆਖਰ ਨੂੰ ਪਾਣੀਪੂੜਾ ਦੇ ਹੇਠੋਂ ਨਿਕਲਣਾ ਹੈ ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ ਲੋਕਾਂ ਨੇ ਵੋਟਾਂ ਪਾਉਣੀਆਂ ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾ ਦੇ ਨਾਲ ਉਤੋਂ ਉਲਟ ਤੁਹਾਨੂੰ ਢਲੇ ਮਾਰ ਕੇ ਭਜਾਣਗੇ ਕਰਦੇ ਵਿੱਚ ਹੌਸ ਰੈਸਟ ਕੀਤਾ ਗਿਆ ਇਹ ਡੀਐਸਪੀ ਤੇ ਐਸਐਸਓ ਮਰੰਡਾ ਚੰਪੌਰ ਸਾਹਿਬ ਇਹਨਾਂ ਨੇ ਇਹਨਾਂ ਦੀ ਡਿਊਟੀ ਲੱਗੀ ਹੈ ਤੇ ਘਰ ਦੇ ਵਿੱਚ ਹੌਸ ਰੈਸਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਕਿੰਨੇ ਕਿ ਦਿਨ ਰੋਕੋਗੇ ਜਿਹੜੀ ਕੱਖਾਂ ਦੇ ਵਿੱਚ ਅੱਗ ਹੈ ਉਹ ਬਹੁਤੀ ਦਿਨ ਰੁਕਦੀ ਨਹੀਂ ਹੁੰਦੀ ਤੇ ਅੱਗ ਨੇ ਪੜਕਣਾ ਹੀ ਪੜਕਣਾ ਹੈ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਊ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਇਹ ਨਿਊ ਦੇ ਮਹਿੰਗੇ ਪਹਿਨੇ ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ ਇਹ ਗੱਲ ਸਮਝ ਲਓ ਚੰਦਾ ਪਰ ਆਪ ਨੂੰ ਗਵਰਨਾ ਪੰਜਾਬ ਤੁਹਾਨੂੰ ਦਿੱਤਾ ਗਿਆ ਸੀ ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਪਿੱਤੇ ਹੋਏ ਐ ਕਿ ਇੱਕ ਸਾਬਕਾ ਮੁੱਖ ਮੰਤਰੀ ਸਾਹਿਬ ਦਾ ਮੰਤਰੀ ਸਾਹਿਬ ਦਾ ਆਪੋਜੀਸ਼ਨ ਲੀਡਰ ਜੇ ਇੱਥੇ ਸੇਫ ਨਹੀਂ ਐ ਉਸਨੂੰ ਹੌਸ ਰੈਸਟ ਕੀਤਾ ਜਾ ਸਕਦਾ ਤਾਂ ਆਮ ਲੋਕਾਂ ਦੀ ਕੀ ਹਾਲਾਤ ਹੋਣਗੇ ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂ ਧੂ ਕੇ ਚੌਂਕਾ ਤੇ ਕੁੱਟ ਕੇ ਵਾਪਸ ਮੋੜ ਰਹੇ ਹੋ ਲੇਕਿਨ ਇਹ ਕੋਈ ਬਸਾਂ ਵਿੱਚ ਲਿਆਂਦੇ ਹੋਏ ਭੀੜ ਨਹੀਂ ਐ ਇਹ ਲੋਕ ਪਹਿਲੇ ਦਿਨ ਵੀ ਆਪ ਮੁਹਾਰੇ ਆਏ ਸੀ ਅੱਜ ਵੀ ਆਪ ਮੁਹਾਰੇ ਆ ਰਹੇ ਆ ਸਾਡੇ ਬੋਲ ਪਗਾਰੇ ਲੋਕ ਅਰੁਣਾ ਲੋਕਾਂ ਦੀ ਮਦਦ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ ਸਰਕਾਰ ਦੇ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ ਉਸ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾ ਜੋਈਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਗਾ ਰਹੇ ਹੋ ਇਹ ਤੁਹਾਡੀਆਂ ਚਲਣੀਆਂ ਨਹੀਂ ਜੇ ਮੁਗਲਾਂ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿਣ ਨਹੀਂ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣ-ਐਲਾਨੀ ਐਮਰਜੈਂਸੀ ਲਗਾਈ ਹੈ ਇਹ ਵੀ ਨਹੀਂ ਰਹਿਣੀ ਇਹਨਾਂ ਨੂੰ ਬੰਦ ਕਰ ਲੋ ਨਹੀਂ ਤਾਂ ਲੋਕਾਂ ਨੇ ਪਿੰਡਾਂ 'ਚ ਤੁਹਾਨੂੰ ਬੜਿਆਂ ਨੂੰ ਕੁੱਟਣਾ ਹੈ ਔਰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਪਿੰਡਾਂ ਦੇ ਲੋਕਾਂ ਨੂੰ ਕਿ ਜਨ ਵੀਰਾਂ ਦਾ ਲੀਡਰ ਆਉਂਦਾ ਹੈ ਉਹਨੂੰ ਪੁੱਛੋ ਕਿ ਆ ਜਿਹੜੀ ਹੌਸ ਰੈਸਟ ਕੀਤੀ ਹੋਈ ਐ ਆ ਜਿਹੜੀ ਸੰਗਰੂਰ ਦੇ ਵਿੱਚ ਕਾਰਨਾ ਦੇਣ ਨਹੀਂ ਦੇ ਰਹੇ ਉਸ ਤੁਸੀਂ ਕਿਉਂ ਕਰ ਰਹੇ ਇਹਨਾਂ ਦੇ ਪਾਥੀਆਂ ਪੈਣੀਆ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਜੀ ਸਾਨੂੰ ਦਾ ਘਰ ਚੋਕ ਲਿਆ ਤੁਸੀਂ ਕਰ ਤੇ ਆਪ ਬਾਹਰ ਨਿਕਲਦੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫਿਰ ਤੁਹਾਨੂੰ ਪਤਾ ਲੱਗੇਗਾ ਜੇ ਪਾਥੀਆਂ ਨਾ ਪਈਆਂ ਤਾਂ ਚਰਨੀ ਚਰਨੀ ਨਾ ਕਿਉ ਜੇ ਤੁਹਾਨੂੰ ਲੋਕਾਂ ਨੇ ਡਲੇ ਨਾ ਮਾਰੇ ਤਾ ਚਰਜੀ ਚੰਨੇ ਦਾ ਕਿਉ ਆਓ ਜਿਹੜਾ ਕਰ ਰ ਲੋਕਾਂ ਦੇ ਵਿੱਚ ਕੱਲੇ ਮੈਂ ਕੱਲਾ ਨਿਕੜਦਾ ਹਾਂ ਤੁਸੀਂ ਰੋਕਦੇ ਹੋ ਆ ਪੁਲਿਸ ਲਗਾਤੀ ਹੈ ਮੇਰਾ ਕਾਰ ਚਾਰੇ ਪਾਸੇ ਤੇ ਘੇਰ ਲਿਆ ਖਰੜ ਤੇ ਆਇਆ ਤੇ ਚੌਂਕੇ ਰਹੇ ਸੀ ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ ਇਹ ਚੰਨਾ ਕੋਈ ਨਹੀਂ ਕੰਮ ਆਖਰ ਨੂੰ ਪਾਣੀ ਪੂੜਾ ਦੇ ਹਿੱਟਨ ਨਿਕਲਣਾ ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ ਲੋਕਾਂ ਨੇ ਵੋਟਾਂ ਪਾਉਣੀਆਂ ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾ ਦੇ ਨਾਲ ਉਸ ਤੋਂ ਉਲਟ ਤੁਹਾਨੂੰ ਡੜੇ ਮਾਰ ਕੇ ਪਹੁੰਚਾਣਗੇ ਪੁਲਿਸ ਤੋਂ ਨੋ ਮੈਨੂੰ ਮੇਰੇ ਮਰਦਮਾਨ ਦੇ ਜਿਹੜਾ ਮੌਸਰੈਸਟ ਕੀਤਾ ਗਿਆ ਹੈ ਮੈਂ ਸਿਗੂਪੁਰੇ ਕੇ ਜਾ ਰਿਹਾ ਸੀ ਪੀਐਸਪੀ ਦੇ ਐਸਐਸਓ ਰਾਪਿੰਦਰ ਚੋਪਾ ਸਾਹਿਬ ਇਹਨਾਂ ਨੇ ਇਹਨਾਂ ਦੀ ਡਿਊਟੀ ਲੱਗੀ ਹੈ ਤੇ ਲੇਕਿਨ ਕਰਦੇ ਇਥੇ ਰੈਕੋਰਡ ਕਰਦੇ ਰੱਖ ਕੇ ਇਸ ਕਰਕੇ ਨੌਕਰੀ ਨਹੀਂ ਜਾਣਦੀ ਜਾਤ ਨਹੀਂ ਹੈ ਅਚਾਨਕ ਲੇਕਿਨ ਮੈਂ ਇੱਕ ਗੱਲ ਕਹਿੰਦੇ ਰਹਿਣਾ ਚਾਹੁੰਦਾ ਗੋਬੀਰਾਲ ਚਾਹ ਕਿ ਕਿੰਨੇ ਕਿ ਦਿਨ ਰੋਕੋਗੇ ਰੋਕੇ ਦਾ ਨਾਮ ਦੇ ਜਿਹੜੀ ਕੱਖਾਂ ਦੇ ਵਿੱਚ ਅੱਗ ਨੂੰ ਬੋਤੀ ਤੇ ਰੈਸਿਡੀ ਵੀ ਹੁੰਦੀ ਹੈ ਤੇ ਅਗਨੇ ਪੜਕਣਾ ਹੀ ਪੜਕਣਾ ਹੈ ਤੇ ਇਹ ਮਾਤਰੀ ਜੀ ਜਿਹੜਾ ਨਾਮ ਲੈਣਾ ਇਹ ਨਿਊ ਦੇ ਪੰਜਾਬ ਦੇ ਲੋਕਾਂ ਵੱਲ ਪਾਰੇ ਦੁਆਇਆ ਜਾ ਰਿਹਾ ਹੈ ਉਹਨਾਂ ਨੂੰ ਕੁੱਟ-ਕੁੱਟ ਕੇ ਘਰਾਂ ਦੇ ਵਿੱਚ ਇਸ ਤਰੀਕੇ ਨਾਲ ਪ੍ਰੈਸ ਦੀਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਨੌਜਵਾਨੀ ਨੂੰ ਦੁਆਇਆ ਜਾ ਰਿਹਾ ਹੈ ਜਿਸ ਤਰੀਕੇ ਦੇ ਨਾਲ ਡੀਲ ਰਨ ਦੁਆਇਆ ਜਾ ਰਿਹਾ ਹੈ ਇਹ ਅਸੀਂ ਚੱਲਣ ਨਹੀਂ ਦੇਣਾ ਸਾਡਾ ਕਿ ਹੈ ਕਿੰਨੀ ਕੁ ਦਿਨ ਰੋਕ ਲੈਣਗੇ ਆਹ ਕੰਬੜੀ ਆ ਬੜੀ ਮੋਢੇ ਬਰਹਦੀ ਹੈ ਇਕ ਆਚਾਰ ਅਰ ਪਰੌਂਠੇ ਗੱਡੀ ਵਿੱਚ ਰਹਿੰਦੇ ਫਿਗਰੇ ਕੋਈ ਨਹੀਂ ਐ ਜਿੱਧਰ ਨੂੰ ਜਾਣਾ ਆਪਾਂ ਰੋਹ ਤੁਰਪੇ ਕਰਨਾ ਕਿੱਥੇ ਕਿੱਥੇ ਰੁਕੀ ਜਾਣਗੇ ਤੇ ਅੰਦਰ ਕਰ ਦੇਣਗੇ ਤਾਂ ਸਾਨੂੰ ਫਿਗਰ ਕੋਈ ਨਹੀਂ ਐ ਤਾਂ ਖਾਣ ਵਾਲੇ ਆਚਾਰ ਆ ਯਾਰ ਐਸੀ ਕਿਹੜੇ ਰੋਜ ਉੱਤੇ ਮੁਰਗੇ ਮੱਛੇ ਖਾਣੇ ਵਾਲਾ ਬੰਦਾ ਐ ਮੈਂ ਨਾ दारू ਪੀਦੀ ਕਦੇ ਨਾ ਕੋਈ ਨਸ਼ਾ ਕਰੀਦਾ ਜਿੱਥੇ ਥਾਣੇ 'ਚ ਪਠਾਣ ਕੇ ਥਾਣੇ 'ਚ ਜੇੜ 'ਚ ਪਠਾਣ ਕੇ ਜੇੜ ਦੇ ਵਿੱਚ ਫਿਗਰੇ ਕੋਈ ਨਹੀਂ ਨਾ ਚੀਜ਼ਾਂ ਦਾ ਅੱਜ ਮੈਨੂੰ ਮੇਰੇ ਮਰੰਡਾ ਘਰ ਦੇ ਵਿੱਚ ਹੌਸ ਰੈਸਟ ਕੀਤਾ ਗਿਆ ਹੈ ਇਹ ਡੀਐਸਪੀ ਤੇ ਐਸਐਚਓ ਮਰੰਡਾ ਚੰਪੌਰ ਸਾਹਿਬ ਇਹਨਾਂ ਨੇ ਇਹਨਾਂ ਦੀ ਡਿਊਟੀ ਲੱਗੀ ਹੈ ਤੇ ਘਰ ਦੇ ਵਿੱਚ ਹੌਸ ਰੈਸਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਕਿੰਨੇ ਕ ਦਿਨ ਰੋਕੋਗੇ ਜਿਹੜੀ ਕੱਖਾਂ ਦੇ ਵਿੱਚ ਆ ਗਿਆ ਉਹ ਬਹੁਤੀ ਦਿਨ ਰੁਕਦੇ ਨਹੀਂ ਹੁੰਦੇ ਤੇ ਅੱਗ ਨੇ ਪੜਕੜਾਈ ਪੜਕੜਾ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਊ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਇਹ ਨਿਊ ਦੇ ਮਹਿੰਗੇ ਪੈਣੇ ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ ਇਹ ਗੱਲ ਸਮਝ ਲਓ ਚੰਦਾ ਪਰ ਆਪ ਨੂੰ ਗਵਾਦਾ ਪੰਜਾਬ ਤੁਹਾਨੂੰ ਦਿੱਤਾ ਗਿਆ ਸੀ ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਪਿੱਤੇ ਹੋਏ ਐ ਕਿ ਇੱਕ ਸਾਬਕਾ ਮੁੱਖ ਮੰਤਰੀ ਸਾਫ ਦਾ ਮੰਤਰੀ ਸਾਫ ਦਾ ਆਪੋਜੀਸ਼ਨ ਲੀਡਰ ਜੇ ਇੱਥੇ ਸੇਫ ਨਹੀਂ ਐ ਉਸ ਨੂੰ ਹੌਸ ਅਰੈਸਟ ਕੀਤਾ ਜਾ ਸਕਦਾ ਹੈ ਤਾਂ ਆਮ ਲੋਕਾਂ ਦੀ ਕੀ ਹਾਲਾਤ ਹੋਣਗੇ ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂ ਧੂ ਕੇ ਚੌਂਕਾ ਤੇ ਕੁੱਟ ਕੇ ਵਾਪਸ ਮੋੜ ਰਹੇ ਹੋ ਲੇਕਿਨ ਇਹ ਕੋਈ ਬਸਾਂ ਵਿੱਚ ਲਿਆਦੇ ਹੋਏ ਭੀੜ ਨਹੀਂ ਐ ਇਹ ਲੋਕ ਪਹਿਲੇ ਦਿਨ ਵੀ ਆਪ ਮੁਹਾਰੇ ਆਏ ਸੀ ਅੱਜ ਵੀ ਆਪ ਮੁਹਾਰੇ ਆ ਰਹੇ ਆ ਸਾਡੇ ਬੋਲ ਪਗਾਰੇ ਲੋਕ ਅਰੁਨਾ ਲੋਕਾਂ ਦੀ ਮਦਦ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ ਸਰਕਾਰ ਦੀ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ ਉਸ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀ ਆ ਚਾਰਾ ਜੋਈਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਗਾ ਰਹੇ ਹੋ ਇਹ ਤੁਹਾਡੀਆਂ ਚਲਣੀਆਂ ਨਹੀਂ ਜੇ ਮੁਗਲਾਂ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿਣ ਨਹੀਂ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣ-ਐਲਾਨੀ ਐਮਰਜੈਂਸੀ ਲਗਾਈ ਹੈ ਇਹ ਵੀ ਨਹੀਂ ਰਹਿਣੀ ਇਹਨਾਂ ਨੂੰ ਬੰਦ ਕਰ ਲੋ ਨਹੀਂ ਤਾਂ ਲੋਕਾਂ ਨੇ ਪਿੰਡਾਂ 'ਚ ਤੁਹਾਨੂੰ ਬੜਿਆਂ ਨੂੰ ਕੁੱਟਣਾ ਹੈ ਔਰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਪਿੰਡਾਂ ਦੇ ਲੋਕਾਂ ਨੂੰ ਕਿ ਜਨ ਵੀਰਾਂ ਦਾ ਲੀਡਰ ਆਉਂਦਾ ਹੈ ਉਹਨੂੰ ਪੁੱਛੋ ਕਿ ਆ ਜਿਹੜੀ ਹੌਸ ਰੈਸਟ ਕੀਤੀ ਹੋਈ ਐ ਆ ਜਿਹੜੀ ਸੰਗਰੂਰ ਦੇ ਵਿੱਚ ਕੰਮਾਂ ਦੇਣ ਨਹੀਂ ਦੇ ਰਹੇ ਉਸ ਤੁਸੀਂ ਕਿਉਂ ਕਰ ਰਹੇ ਇਹਨਾਂ ਦੇ ਪਾਥੀਆਂ ਪੈਣੀਆਂ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਜੀ ਸਾਨੂੰ ਦਾ ਘਰ ਚ ਰੋਕ ਲਿਆ ਤੁਸੀਂ ਕਰ ਤੇ ਆਪ ਬਾਹਰ ਨਿਕਲ ਕੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫਿਰ ਤੁਹਾਨੂੰ ਪਤਾ ਲੱਗੇਗਾ ਜੇ ਪਾਥੀਆਂ ਨਾ ਪਈਆਂ ਤਾਂ ਚਰਨੀ ਚਰਨੀ ਨਾ ਕਿਉ ਜੇ ਤੁਹਾਨੂੰ ਲੋਕਾਂ ਨੇ ਡਲੇ ਨਾ ਮਾਰੇ ਤਾ ਚਰਜੀ ਚੰਨੀ ਦਾ ਕਿਉ ਆਓ ਜਰਾ ਕਰ ਲੋਕਾਂ ਦੇ ਵਿੱਚ ਇਕੱਲੇ ਮੈਂ ਇਕੱਲਾ ਨਿਕਲਦਾ ਹਾਂ ਤੁਸੀਂ ਰੋਕਦੇ ਹੋ ਆ ਪੁਲਿਸ ਲਗਾਤੀ ਹੈ ਮੇਰਾ ਕਾਰ ਚਾਰੇ ਪਾਸੇ ਦੇ ਘੇਰ ਲਿਆ ਖਰੜ ਤੇ ਆਇਆ ਤਾਂ ਚੌਂਕਦੇ ਰਹੇ ਸੀ ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ ਇਹ ਚੰਨਾ ਕੋਈ ਨਹੀਂ ਕੰਮ ਆਖਰ ਨੂੰ ਪਾਣੀ ਪੂੜਾ ਦੇ ਥਾਂ ਨਿਕਲਣਾ ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ ਲੋਕਾਂ ਨੇ ਵੋਟਾਂ ਪਾਉਣੀਆਂ ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾ ਦੇ ਨਾਲ ਉਨ ਤੋਂ ਉਲਟ ਤੁਹਾਨੂੰ ਡਰੇ ਮਾਰ ਕੇ ਪਹੁੰਚਾਣਗੇ ਇਹ ਪਰੌਠੇ ਆ ਰਚਾਰ ਮੈਂ ਸੰਗਰੂ ਨੂੰ ਲੈ ਕੇ ਜਾ ਰਿਹਾ ਸੀ ਰਾਤੀ ਦੀ ਰੋਟੀ ਖਾਣੀ ਸੀ ਇਲੇਕਟ੍ਰਿਕ ਪੂਰੇ ਇੱਥੇ ਰੈਸਟ ਕਰ ਲਿਆ ਇਸ ਕਰਕੇ ਗੋਭੀ ਦੇ ਅਚਾਰ ਗਜਰਾ ਅਤੇ ਗੋਭੀ ਦਾ ਅਚਾਰ ਤੇ ਨਾਲ ਪਰੋਠੇ ਦਾ ਨਾਲ ਦੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਉਹ ਗੱਲਾਂ ਹਾਊਸ ਰੈਸਟ ਇਹਨਾਂ ਨੇ ਕੀਤਾ ਹੋਇਆ ਇਹਦਾ ਮੇਰੇ ਮਨ ਤੇ ਕੋਈ ਵਜਨ ਨਹੀਂ ਹੈ ਤੇ ਆਪਾਂ ਨੇ ਸਤਿਕਾਰ ਦੇ ਨਾਲ ਰੱਖਣਾ ਹੈ ਪੰਜਾਬ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਦਵਾਇਆ ਜਾ ਰਿਹਾ ਹੈ ਜਿਸ ਤਰੀਕੇ ਨਾਲ ਪ੍ਰੈਸ ਦੀ ਆਵਾਜ਼ ਦਬਾਈ ਜਾ ਰਹੀ ਹੈ ਜਿਸ ਤਰੀਕੇ ਨਾਲ ਨੌਜਵਾਨੀ ਨੂੰ ਦਬਾਇਆ ਜਾ ਰਿਹਾ ਹੈ ਜਿਸ ਤਰੀਕੇ ਦੇ ਨਾਲ ਡੀਲ ਨੂੰ ਦਬਾਇਆ ਜਾ ਰਿਹਾ ਹੈ ਇਹ ਅਸੀਂ ਚੱਲਣ ਨਹੀਂ ਦੇਣਾ ਸਾਡਾ ਕਹਿਆ ਕਿੰਨੀ ਕੁ ਦਿਨ ਰੋਕ ਲੈਣਗੇ ਆਹ ਕੰਬੜੀ ਆ ਬਈ ਮੋٹے ਪਰਹ ਦੀ ਹੈ ਤੇ ਆਚਾਰ ਅਰ ਪਰੌਂਡੇ ਗੱਡੀ ਵਿੱਚ ਰਹਿੰਦੇ ਫਿਕਰੇ ਕੋਈ ਨਹੀਂ ਹੈ ਜਿੱਦਨੂੰ ਜਾਣਾ ਆਪਾਂ ਰੋਹ ਤੁਰਪੇ ਕਰਨਾ ਕਿੱਥੇ ਕਿੱਥੇ ਰੁਕੀ ਜਾਣਗੇ ਤੇ ਅੰਦਰ ਕਰ ਦੇਣਗੇ ਤਾਂ ਸਾਨੂੰ ਫਿਕਰ ਕੋਈ ਨਹੀਂ ਆਈ ਤਾਂ ਖਾਣ ਵਾਲੇ ਅਚਾਰ ਆ ਯਾਰ ਐਸੀ ਕਿਤੇ ਰੋਜ ਉੱਤੇ ਮੁਰਗੇ ਮੱਛੇ ਖਾਣੇ ਵਾਲਾ ਬੰਦਾ ਐ ਮੈਂ ਨਾ दारू ਪੀਦੀ ਆ ਕਦੇ ਨਾ ਕੋਈ ਨਸ਼ਾ ਕਰੀਦਾ ਜਿੱਥੇ ਥਾਣੇ ਪਠਾਨਗੇ ਥਾਣੇ ਜਿੱਥੇ